ਬਿਰਕੀ ਨਾਮ ਹਰਜੀਤ ਸਿੰਘ ਵੀਰੇ ਹਰਜੀਤ ਸਿੰਘ ਜੀ ਕੀ ਘਟਨਾ ਜੀ ਹੋਈ ਤਾਂ ਛੇਵੇਂ ਪਤਾ ਲੱਗੇਗੇ ਅੱਗ ਲੱਗੀ ਜੀ ਮੇਰੇ ਪਪਾ ਜੀ ਉੱਠੇ ਹੀ ਰਾਤ ਨੂੰ ਗੇੜਾ ਘੱਡਨ ਕੁਦਰਤੀ ਉਹ ਜਾਗਦੇ ਰਹਿੰਦੇ ਥੋੜਾ ਬਿਮਾਰ ਰਹਿਣ ਕਰਕੇ ਉਹਨਾਂ ਨੇ ਦੇਖਿਆ ਧੂਆ ਨਿਕਲੀ ਜਾਂਦਾ ਇੱਥੋਂ ਮੈਂ ਜਾਵ ਵੀ ਕਰਦਾ ਫਾਇਰ ਬ੍ਰਿਗੇਡ ਚ ਉਹ ਚੱਕਰ ਅਸੀਂ ਫਿਰ ਕਾਲ ਕੀਤੀ ਉਹਦੋਂ ਨੂੰ ਕਾਲ ਪਹਿਲਾਂ ਵੀ ਜਾ ਚੁੱਕੀ ਸੀ ਉਹਨਾਂ ਨੂੰ ਉਹਦੋਂ ਨੂੰ ਸਮਾਂ ਕੋਈ ਜ਼ਿਆਦਾ ਹੀ ਹੋ ਚੁੱਕਿਆ ਸੀ ਅੱਗ ਲੱਗੀ ਆ ਕੇ ਕੰਟਰੋਲ ਕਰ ਲਿਆ ਪਰ ਉਹਦੋਂ ਸਾਰਾ ਕੁਝ ਸੜ ਕੇ ਸੁਆਹ ਹੋ ਚੁੱਕਿਆ ਸੀ ਇੱਕ ਲੱਗੀ ਹਾਂ ਹਾਂ ਕਿ ਕੰਟਰੋਲ ਕਰ ਲਏ ਪਰ ਉਹਦੋਂ ਨੂੰ ਪਹਿਲਾਂ ਹੀ ਨੁਕਸਾਨ ਜ਼ਿਆਦਾ ਹੋ ਚੁੱਕੇ ਸੀਗੇ ਟਾਈਮ ਤੇ ਪਲੇਟ ਪਤਾ ਲੱਗਾ ਅੱਗ ਦਾ ਜਿਵੇਂ ਰੋਲਾ ਪਿਆ ਹੋਲੇ ਵਾਲੇ ਜਿਵੇਂ ਆਈ ਗਏ ਉਹਵੇਂ ਪੈਟਰੋਲ ਦਾ ਕੀਤਾ ਪਰ ਉਹਦੋਂ ਨੂੰ ਸੜ ਕੇ ਸੁਆਹ ਹੋ ਗਿਆ ਸਾਰਾ ਕੁਝ ਹਾਂ ਅੱਗੇ ਕੀ ਨਾਮ ਹੈ ਜੀ ਤੇ ਕੀ ਘਟਨਾ ਹੋਈ ਥੇ ਮੈਂ ਬੀਜੇਪਿਆ ਜੀ ਇਹ ਪੌਣ ਜਿਹੜਾ ਮੇਰੀ ਮਾਸੀ ਦਾ ਬੇਟਾ ਹੈ ਸਾਨੂੰ ਸਵੇਰ ਫੋਨ ਗਿਆ ਵੀ ਆਕਰ ਕੇ ਦੁਕਾਨ ਨੂੰ ਪੂਰਾ ਨੁਕਸਾਨ ਹੋ ਗਿਆ ਅਸੀਂ ਆਏ ਦੇਖਿਆ ਬਹੁਤ ਬੁਰਾ ਹਾਲ ਸੀ ਜੋ ਅੱਗ ਲੱਗੀ ਬੜੇ ਪੁੱਛੀ ਪਹਾਮੜ ਮੱਚੀ ਜਾਂਦੇ ਸੀਗੇ ਤੇ ਫਾਇਰ ਫ੍ਰੈਗਟ ਨੂੰ ਬੁਲਾਇਆ ਗਿਆ ਉਹਨਾਂ ਨੇ ਆ ਕੇ ਮਤਲਬ ਜਿੰਨਾ ਕੀਤਾ ਜਿੰਨਾ ਹੋ ਸਕਿਆ ਪਰ ਉਹ ਜਦੋਂ ਤੱਕ ਫਾਇਰ ਫ੍ਰੈਗਟ ਪਹੁੰਚੀ ਉਹ ਤੱਕ ਕੁਝ ਨਹੀਂ ਬਚਾ ਸਾਰਾ ਕੁਝ ਸੁਆਹ ਚੁੱਕਿਆ ਸੀਗਾ ਤੇ ਅੱਗ ਕਿਸ ਤਰ੍ਹਾਂ ਲਗੀ ਤੇ ਕਿੰਨੇ ਘੰਟੇ ਤੱਕ ਲੱਗੀ ਰਹੀ ਤੇ ਅੰਦਾਜ਼ਾ ਹੈ ਵੀ ਡੇਢ ਤੇ 2 ਦੇ ਵਿਚੇ ਲੱਗੀ ਲੱਗਦੀ ਕਿਉਂਕਿ 12:30 ਵਜੇ ਤੋਂ ਪੀਸਾਰੇ ਲੰਘਿਆ ਉਹ ਕਹਿੰਦੇ ਉਸ ਤੋਂ ਤੱਕ ਕੁਝ ਨਹੀਂ ਸੀਗਾ ਤੇ ਉਸ ਤੋਂ ਬਾਅਦ 3:00 ਵਜੇ ਪਾਉਣ ਨੂੰ ਫੋਨ ਗਿਆ ਵੀ ਐ ਕਰਕੇ 3:20 3:20 ਤੇ ਫੋਨ ਗਿਆ ਵੀ ਐ ਕਰਕੇ ਦੁਕਾਨ ਨੂੰ ਅਗਲ ਕੀਤੀ ਫੇਸਰ ਆਇਆ ਉਹ ਤਾਂ ਸਾਰਾ ਛੁੱਟੀ ਹੋ ਚੁੱਕਿਆ ਸੀਗਾ ਸ਼ਟਰ ਨਹੀਂ ਖੁੱਲਿਆਗਾ ਕਿਉਂਕਿ ਅੱਗੇ ਸ਼ਟਰ ਪਰ ਕੋ ਲਾਲ ਹੋਏ ਪੈਸੀ ਕੇ ਫਿਰ ਬੋੜਾ ਨੇ ਸ਼ਟਰ ਭੰਨੇ ਆ ਕੇ ਇਹਨਾਂ ਨੇ ਤੇ ਬਹੁਤ ਜਾਨਸਾਨ ਹੋਇਆ ਸਾਡੀ ਸਰਕਾਰ ਅੱਗੇ ਮੰਗੇ ਵਾਲੀ ਵੀ ਜਰੀ ਪੂਰੀ ਮਦਦ ਕੀਤੀ ਜਾਵੇ ਕਿਉਂਕਿ ਪਹਿਲਾਂ ਵੀ ਵਿਚਾਰੇ ਮਸਾ ਸਟੈਂਡ ਹੋ ਰਿਹਾ ਸੀਗਾ ਕਿੰਸਲਾ ਬਾਅਦ ਜਾ ਕੇ ਤੇ ਫਿਰ ਬਹੁਤ ਵੜਾ ਝਟਕਾ ਲੱਗ ਗਿਆ ਸਾਡੀ ਬੇਨਤੀ ਹੈ ਸਰਕਾਰ ਅੱਗੇ ਵੀ ਸਾਡੂ ਵੀ ਪੂਰੀ ਮਦਦ ਕੀਤੀ ਜਾਵੇ ਤਲੋ ਦਾ ਅੰਦਾਜ਼ਾ ਹੈਗਾ ਵੀ 9-10 ਲੱਖ ਦੇ ਵਿੱਚ ਨੁਕਸਾਨ ਹੋਇਆ ਕਿਉਂਕਿ ਤਿੰਨ ਚਾਰ ਦੋ ਫਰਿੱਜਾਂ ਸੀਗੀਆਂ ਫਰਨੀਚਰ ਤੇ 2 ਢਾਈ ਲੱਖ ਰੁਪਏ ਲੱਗਿਆ ਸੀਗਾ ਬਿਲਕੁਲ ਕੁਝ ਹੀ ਨਹੀਂ ਬਚਿਆ ਸਾਰਾ ਕੁਝ ਵਾਹੀ ਹੋ ਗਿਆ ਸਾਡੀ ਸਰਕਾਰ ਅੱਗੇ ਬੇਨਤੀ ਹੈ ਕਿ ਸਾਡੀ ਪੂਰੀ ਮਦਦ ਕੀਤੀ ਜਾਵੇ